ਬਰੈਂਪਟਨ ਵਿਗੜੇ ਹੋਏ ਜੱਟਾਂ ਦਾ ਆ ਟਿੱਲਾ, ਕਾਲੀ ਕਾਲੀ ਰੇਂਜ ਵਿੱਚ ਵੱਜੇ ਅਣਖੀਲਾ, ਕਾਲੀ ਕਾਲੀ ਰੇਂਜ ਵਿੱਚ ਵੱਜੇ ਅਣਖੀਲਾ।
ਹਾਂਜੀ ਬਈ, ਇੱਕ ਗੱਲ ਤਾਂ ਸਹੀ ਹੈ ਕਿ ਸਿੱਧੂ ਬਾਈ ਜਿਸ ਦਾ ਵੀ ਨਾਂ ਲੈਂਦਾ ਸੀ ਉਹ ਸੋਨਾ ਹੋ ਜਾਂਦਾ ਸੀ। ਤੇ ਹੁਣ ਫਿਰ ਨਵਾਂ ਗਾਣਾ ਆਇਆ ਹੈ ਤੇ ਸਿੱਧੂ ਬਾਈ ਦਾ, ਉਹਦੇ ਵਿੱਚ ਅਣਖੀਲੇ ਦਾ ਨਾਂ ਲਿਆ ਗਿਆ ਹੈ ਤੇ ਉਹ ਗਾਣਾ ਸੁਣ ਕੇ ਅਣਖੀਲੇ ਬਾਈ ਦਾ ਸ- ਸੀਨਾ ਚੌੜਾ ਹੋ ਗਿਆ ਤੇ ਅਣਖੀਲੇ ਨੇ ਵੀ ਇਸ ਗਾਣੇ ਬਾਰੇ ਦੋ ਲਾਈਨਾਂ ਕਹੀਆਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਹੁਤ ਵਾਪਦਾ। ਬਾਕੀ ਅੱਜ ਜਿਹੜਾ ਨਾਂ ਆ ਗਿਆ ਸਿੱਧੂ ਵਾਲੇ ਗਾਣੇ 'ਚ, ਹਾਂ, ਬਹੁਤ ਇਹ ਤੁਹਾਡੇ ਲਈ ਮੈਨੂੰ ਲੱਗਦਾ ਬਿਹਤਰ, ਦੁਨੀਆ ਦਾ ਸਭ ਤੋਂ ਬਿਹਤਰ ਗਿਫਟ ਆ,
ਜ਼ਿੰਦਗੀ ਦਾ ਬਹੁਤ ਵੱਡਾ ਗਿਫਟ,
ਬਹੁਤ ਵੱਡਾ ਗਿਫਟ ਆ ਤੁਹਾਨੂੰ। ਤੇ ਚੜ੍ਹਦੀ ਕਲਾ ਰੱਖੇ, ਸਾਡੇ ਵੱਡੇ ਹੋ ਤੁਸੀਂ, ਸਤਿਕਾਰਯੋਗ ਹੋ। ਬਾਬਾ ਐਨ ਤੁਹਾਡੀ ਗੁੱਡੀਆਂ ਵੀ ਚੜੀ ਰਹਿਣੀ ਚਾਹੀਦੀ ਆ।
ਦੋਸਤੋ, ਕੱਲ੍ਹ ਹੀ Sidhu Moose Wala ਦਾ ਗਾਣਾ ਰਿਲੀਜ਼ ਹੋਇਆ ਤੇ ਕੱਲ੍ਹ ਹੀ ਬਲਕਾਰ ਅਣਖੀਲੇ ਹੋਰਾਂ ਦੀ ਐਨੀਵਰਸਰੀ ਸੀ, ਜਿੱਥੇ Sidhu Moose Wala ਨੇ ਇਹਨਾਂ ਦਾ ਨਾਂ ਲਿਆ ਸੀ ਤੇ ਇਹਨਾਂ ਦਾ ਦੇਖੋ ਕੀ ਰਿਐਕਸ਼ਨ ਸੀ ਉਸ ਗਾਣੇ ਬਾਰੇ, ਤੁਸੀਂ ਇਸ ਵੀਡੀਓ ਵਿੱਚ ਸੁਣ ਚੁੱਕੇ ਹੋ। ਤੇ ਚੰਗੀ ਲੱਗੀ ਤਾਂ ਕਿ ਸ਼ੇਅਰ ਜ਼ਰੂਰ ਕਰਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।